ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਤੁੰਗਵਾਲੀ ਮੰਡੀ ਤੇ। ਦਿਖਾਉਣੇ ਆ ਤੁਹਾਨੂੰ ਮੰਡੀ 'ਚ ਮਾਲ ਤੇ ਮੰਡੀਆਂ ਦੇ ਪਾਉਣ ਨੂੰ, ਬੱਕਰੀਆਂ ਦੇ ਪਾਉਣ ਨੂੰ ਝੋਲੇ, ਰੱਸੀਆਂ, ਬੂਟਾਂ ਦੀ ਸੇਲ ਲੱਗੀ ਵੀ ਇੱਧਰ। ਦੇਖੋ, ਫਟੇ ਲੈ ਲਓ। ਬਹੁਤ ਮਾਲ ਆਇਆ ਬਾਈ, ਵਪਾਰੀ ਬਹੁਤ ਆਏ ਸੀ ਵੀਰਵਾਰ ਨੂੰ। ਹਰ ਵੀਰਵਾਰ ਇਹ ਤੁੰਗਵਾਲੀ ਮੰਡੀ ਲੱਗਦੀ ਆ। ਆਹ ਬਾਈ ਖੁਰਲੀਆਂ ਵੇਚਣ ਆਇਆ ਸੀ। ਖੁਰਲੀਆਂ ਜਿਹਨੂੰ ਲੋੜ ਹੁੰਦੀ ਆ ਲੈ ਜਾਂਦਾ ਬਾਈ। ਮਾਲ ਬਹੁਤ ਸੀ ਤੇ ਵਪਾਰੀ ਬਹੁਤ ਸੀਗਾ, ਬਹੁਤ ਮਾਲ ਵਿਕਿਆ, ਲੈਣ ਦੇਣ ਹੋਇਆ ਪੂਰਾ। ਕੋਈ ਖੁਰਲੀ ਲੈ, ਕੋਈ ਖੁਰਲੀ ਵੇਚਦਾ, ਕੋਈ ਇੱਥੇ ਨੀਰਾ ਬਹੁਤ ਆਇਆ ਸੀ ਵਿਕਣ ਨੂੰ ਬਾਈ, ਨੀਰਾ ਬਹੁਤ ਵਿਕਿਆ ਬਾਈਆਂ ਦਾ। ਅੱਡੋ ਅੱਡ ਨੀਰੇ ਦੇ ਰੇਟ ਸੀ। ਆਹ ਨੀਰਾ, ਬੋਰੀਆਂ ਪਈਆਂ ਨੀਰੇ ਦੀਆਂ। ਜਿਹੜੇ ਵੀਰ ਭਾਈ ਇੱਥੇ ਇਕੱਠਾ ਲੈ ਆਉਂਦੇ ਆ, ਕੁਆਂਟਲ ਚਾਹੀਦਾ, 2 ਕੁਆਂਟਲ ਚਾਹੀਦਾ, 3 ਕੁਆਂਟਲ ਚਾਹੀਦਾ, ਲੈ ਆਉਂਦੇ ਆ ਬਾਈ। ਦੇਖਣਾ ਹੋਵੇ ਟਰਾਲੀਆਂ ਭਰੀਆਂ ਨੇ, ਟਰੱਕ ਭਰੇ ਨੀਰੇ ਦੇ। ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਦਰਸ਼ਨ। ਆਹ ਸੀ ਨੀਰਾ ਦੇਖ, ਕਿੰਨਾ ਜਿਹਨੂੰ ਲੋੜ ਆ, ਕਿੰਨਾ ਮਰਜ਼ੀ ਲਓ। 800 ਰੁਪਈਏ, 900 ਰੁਪਈਏ ਕੁਆਂਟਲ ਦਿੰਦੇ ਆ। ਗਮਾਰੇ ਦਾ ਨੀਰਾ, ਉਲੀ ਦਾ ਨੀਰਾ, ਕੋਈ ਮਰਜ਼ੀ ਲਓ ਬਈ। ਕੁੱਲ ਆਈਟਮ ਨੂੰ ਵਿਕਣ ਨੂੰ ਮਿਲਦੇ ਤੇ ਦੇਖਣ ਨੂੰ, ਕਿਤੇ ਮੁਰਗੇ, ਕਿਧਰੇ ਕਤੂਰੇ, ਕਬੂਤਰ, ਸਾਰੀਆਂ ਆਈਟਮਾਂ ਨੇ ਇੱਥੇ ਬਈ। ਕਰਾਉਣੇ ਤੁਹਾਨੂੰ ਦਰਸ਼ਨ ਮੁਰਗਿਆਂ ਦੇ, ਕਬੂਤਰਾਂ ਦੇ। ਆਹ ਮੁਰਗੇ ਆ ਗਏ, ਪਿੰਜਰਿਆਂ 'ਚ ਬੈਠੇ ਆ, ਵੇਚਣ ਖਾਤਰ ਲਿਆਂਦੇ ਆ ਬਾਈਆਂ ਨੇ। ਆਹ ਨੀਰੇ ਵਾਲੇ ਬੈਠੇ ਆ ਬਾਈ, ਲਈ ਥੋੜ੍ਹਾ ਵੇਚੀ ਜਾਂਦੇ ਆ ਬਸ, ਜਿਹਨੂੰ ਜਿੰਨਾ ਲੋੜ ਆ ਲਈ ਜਾਂਦਾ। ਇਕੱਠ ਬਹੁਤ ਹੁੰਦਾ ਮੰਡੀ 'ਤੇ। ਜਿੰਨੇ ਵੀ ਦੂਰੋਂ ਆਉਂਦੀ ਆ ਸੰਗਤ, ਵਪਾਰੀ, ਹਰੇਕ ਨੂੰ ਚਾਹ ਪਾਣੀ ਦਾ ਵਧੀਆ ਲੰਗਰ ਲੱਗਿਆ ਬਾਈ, ਰੋਟੀ ਟੁੱਕ ਦਾ। ਆਹ ਕਬੂਤਰ ਆ ਗਏ ਬਾਈ ਸਾਰੇ ਇੱਥੇ। ਐਂ ਨਹੀਂ ਹੈਗਾ ਬੰਦਾ ਕੋਈ ਦੂਰੋਂ ਆ ਗਿਆ ਵੀ ਇੱਥੇ ਖਾਣ ਪੀਣ ਦਾ ਪ੍ਰਬੰਧ ਨਹੀਂ, ਸਾਰਾ ਕੁੱਲ ਪ੍ਰਬੰਧ ਆ, ਚਾਹ ਦਾ, ਪਾਣੀ ਦਾ, ਰੋਟੀ ਦਾ। ਬਹੁਤ ਭਾਰੀ ਮੰਡੀ ਲੱਗਦੀ ਆ, ਹਰ ਵੀਰਵਾਰ ਇਹ ਮੰਡੀ ਲੱਗਦੀ ਆ। ਬਹੁਤ ਵਧੀਆ ਮੰਡੀ ਇੱਥੇ, ਵਪਾਰੀ ਵੱਧ ਆਉਂਦਾ ਇੱਥੇ, ਵੱਡੀ ਮੰਡੀ ਆ ਸਾਰੀਆਂ ਮੰਡੀਆਂ ਨਾਲੋਂ। ਬਹੁਤ ਮਾਲ ਵਿਕਦਾ। ਵੱਧ ਤੋਂ ਵੱਧ ਵੀਰਵਾਰ ਨੂੰ ਮੰਡੀ 'ਤੇ ਪਹੁੰਚਿਆ ਕਰੋ। ਦੇਖੋ, ਬਹੁਤ ਮਾਲ ਖੜ੍ਹਾ ਸੀ। ਬਾਕੀ ਦੁਕਾਨਾਂ ਲੱਗੀਆਂ ਹੋਈਆਂ, ਕੋਈ ਦੁਕਾਨ ਤੋਂ ਕੋਈ ਚੀਜ਼।